ਫਿਰੋਜ਼ਪੁਰ ਤੀਰੇ ਕਤਲਕਾਂਡ ਦੇ ਵਿੱਚ ਇੱਕ ਨਵੀਂ ਅਪਡੇਟ ਸਾਹਮਣੇ ਆਈ ਆ। ਪ੍ਰੈਸ ਕਾਨਫਰੰਸ ਕੀਤੀ ਗਈ ਆ। ਮਹਾਰਾਸ਼ਟਰਾ ਪੁਲਿਸ ਕਮਿਸ਼ਨਰ ਦੇ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਫਿਰੋਜ਼ਪੁਰ ਦੇ ਕਤਲਕਾਂਡ ਵਾਲੇ ਛੇ ਸ਼ੂਟਰ ਆਖਿਰਕਾਰ ਪੁਲਿਸ ਨੇ ਕਿਸ ਤਰੀਕੇ ਨਾਲ ਫੜੇ। ਤੁਹਾਨੂੰ ਦੱਸ ਦਈਏ ਕਿ ਇਹ ਸ਼ੂਟਰ ਇੱਥੋਂ ਕਤਲ ਕਰਨ ਤੋਂ ਬਾਅਦ ਮਹਾਰਾਸ਼ਟਰ ਵੱਲ ਨੂੰ ਟ੍ਰੇਨ ਚੜ੍ਹ ਕੇ ਚਲੇ ਜਾਂਦੇ ਆ। ਤਾਂ ਦੱਸਿਆ ਜਾਂਦਾ ਹੈ ਕਿ ਨੰਦੇੜ, ਪੰਜਾਬ ਪੁਲਿਸ ਨੂੰ ਇਨਫੋਰਮੇਸ਼ਨ ਮਿਲਦੀ ਹੈ ਕਿ ਨੰਦੇੜ ਇਹ ਛੁਪੇ ਹੋਏ ਨੇ, ਤਾਂ ਨੰਦੇੜ ਸਾਹਿਬ ਤੋਂ ਇਹ ਸ਼ੂਟਰ ਇਨੋਵਾ ਗੱਡੀ, ਜੋ ਕਿ ਗੱਡੀ ਦੀਆਂ ਵੀ ਤਸਵੀਰਾਂ ਸਾਹਮਣੇ ਆਈਆਂ ਨੇ, ਉਸ ਗੱਡੀ ਦੇ ਵਿੱਚ ਸਵਾਰ ਹੋ ਕੇ, ਸਤਵਾਂ ਇਹਨਾਂ ਦੇ ਨਾਲ ਡਰਾਈਵਰ ਹੁੰਦਾ ਹੈ, ਤਾਂ ਉੱਥੋਂ ਮੁੰਬਈ ਵੱਲ ਨੂੰ ਨਿਕਲਦੇ ਨੇ। ਤਾਂ ਰਾਸਤੇ ਦੇ ਵਿੱਚ ਇਹ ਕਾਫੀ ਫਾਸਲਾ ਹੋ ਜਾਂਦਾ ਹੈ ਪੰਜਾਬ ਪੁਲਿਸ ਦਾ ਔਰ ਇਹਨਾਂ ਦਾ, ਔਰ ਪੁਲਿਸ ਇਨਫੋਰਮੇਸ਼ਨ ਦਿੰਦੀ ਹੈ, ਔਰੰਗਾਬਾਦ ਦੀ ਪੁਲਿਸ ਦੇ ਨਾਲ ਰਾਬਤਾ ਕੀਤਾ ਜਾਂਦਾ ਹੈ। ਤਾਂ ਔਰੰਗਾਬਾਦ ਦੀ ਪੁਲਿਸ ਦੇ ਵੱਲੋਂ ਇੱਕ ਟੀਮ ਤਿਆਰ ਕੀਤੀ ਜਾਂਦੀ ਹੈ ਔਰ ਹਾਈਵੇ ਦੇ ਉੱਪਰ ਇਹਨਾਂ ਦੋਸ਼ੀਆਂ ਨੂੰ ਫੜ ਲਿਆ ਜਾਂਦਾ ਹੈ। ਤਾਂ ਕਿਵੇਂ ਫੜਿਆ ਜਾਂਦਾ ਹੈ, ਪੁਲਿਸ ਕਮਿਸ਼ਨਰ ਨੇ ਬਰੀਕੀ ਦੇ ਨਾਲ ਜਾਣਕਾਰੀ ਦਿੱਤੀ ਹੈ ਕਿ ਬੁਲਟ ਪ੍ਰੂਫ ਜੈਕਟਾਂ ਪਾ ਕੇ ਪੰਜਾਹ ਲੋਕਾਂ ਦੀ ਜਿਹੜੀ ਟੀਮ ਸੀਗੀ, ਪੁਲਿਸ ਦੀ ਟੀਮ ਸੀ ਮਹਾਰਾਸ਼ਟਰ ਦੀ, ਔਰੰਗਾਬਾਦ ਦੇ ਵਿੱਚ ਇਹਨਾਂ ਦੇ ਬੁਲਟ ਪ੍ਰੂਫ ਜੈਕਟਾਂ ਪਾ ਕੇ ਇਹਨਾਂ ਦਾ ਪਿੱਛਾ ਕੀਤਾ ਜਾ ਰਿਹਾ ਸੀ। ਪਰ ਉਸ ਤੋਂ ਬਾਅਦ ਪੁਲਿਸ ਦੀ ਪੂਰੀ ਟੀਮ ਨੂੰ ਪਲਾਨ ਤਿਆਰ ਕੀਤਾ। ਉਹ ਪਲਾਨ ਕੀ ਸੀਗਾ? ਟਨਲ, ਟਨਲ ਦੇ ਵਿੱਚ, ਜਾਣੀ ਕਿ ਟਨਲ ਮੀਨਸ ਇੱਕ ਪਹਾੜੀ ਦੇ ਥੱਲੋਂ ਦੀ ਵਿੱਚੋਂ ਦੀ ਰਾਸਤਾ ਜਾਂਦਾ ਹੈ, ਉਸ ਰਾਸਤੇ ਦੇ ਵਿੱਚੋਂ ਤੇਜ਼ ਗੱਡੀਆਂ ਲੰਘਦੀਆਂ ਨੇ, ਉਸ ਰਾਸਤੇ ਨੂੰ ਬੰਦ ਕੀਤਾ ਗਿਆ। ਟਨਲ ਨੂੰ ਦੋਨੇ ਪਾਸਿਓਂ ਬੰਦ ਕਰਨ ਦੀ ਪਲੈਨਿੰਗ ਮਹਾਰਾਸ਼ਟਰ ਔਰੰਗਾਬਾਦ ਦੀ ਪੁਲਿਸ ਦੇ ਵੱਲੋਂ ਕੀਤੀ ਗਈ ਔਰ ਇਸ ਗੱਡੀ ਨੇ ਜਦੋਂ ਐਂਟਰ ਕੀਤਾ ਉਸ ਦੇ ਅੰਦਰ, ਤਾਂ ਅੱਗੇ ਇੱਕ ਐਕਸੀਡੈਂਟ ਦਿਖਾਇਆ ਗਿਆ, ਇੱਕ ਪਲੈਨਿੰਗ ਕੀਤੀ ਗਈ, ਇੱਕ ਨਕਲੀ ਐਕਸੀਡੈਂਟ ਦਿਖਾ ਕੇ ਇਸ ਗੱਡੀ ਨੂੰ ਉੱਥੇ ਰੋਕਿਆ ਗਿਆ। ਤਾਂ ਇਸ ਗੱਡੀ ਦੇ ਵਿੱਚੋਂ ਇਹਨਾਂ ਕਥਿਤ ਦੋਸ਼ੀਆਂ ਨੂੰ ਬਾਹਰ ਆਉਣ ਦੇ ਲਈ ਕਿਹਾ ਗਿਆ, ਲੇਕਿਨ ਇਹਨਾਂ ਦੋਸ਼ੀਆਂ ਨੇ ਗੱਡੀ ਦੀਆਂ ਬਾਰੀਆਂ ਨਹੀਂ ਖੋਲੀਆਂ। ਤਾਂ ਉਸ ਤੋਂ ਬਾਅਦ ਔਰੰਗਾਬਾਦ ਦੀ ਪੁਲਿਸ ਨੇ ਬਾਰੀਆਂ ਦੇ ਸ਼ੀਸ਼ੇ ਤੋੜ ਕੇ ਇਹਨਾਂ ਵਿਅਕਤੀਆਂ ਨੂੰ ਬਾਹਰ ਕੱਢਿਆ। ਤਾਂ ਇਹ ਅਪਡੇਟ ਨਵੀਂ ਨਿਕਲ ਕੇ ਸਾਹਮਣੇ ਆ ਰਹੀ ਹੈ, ਨਵੀਂ ਵੀਡੀਓ ਜਿਸ ਦੇ ਵਿੱਚ ਪੁਲਿਸ ਇਹ ਜਾਣਕਾਰੀ ਦਿੰਦੀ ਨਜ਼ਰ ਆ ਰਹੀ ਹੈ ਕਿ ਪੁਲਿਸ ਕਮਿਸ਼ਨਰ ਦੱਸ ਰਹੇ ਨੇ ਕਿ ਕਿਸ ਤਰੀਕੇ ਨਾਲ ਇਹ ਪਲਾਨ ਬਣਾਇਆ ਗਿਆ, ਕਿਸ ਤਰੀਕੇ ਨਾਲ ਇਹਨਾਂ ਵਿਅਕਤੀਆਂ ਨੂੰ, ਇਹਨਾਂ ਸ਼ੂਟਰਾਂ ਨੂੰ ਫੜਿਆ ਗਿਆ ਜੋ ਫਿਰੋਜ਼ਪੁਰ ਕਤਲ ਕਰਕੇ ਆਏ ਸੀ, ਔਰ ਉਹਨਾਂ ਨੂੰ ਮਹਾਰਾਸ਼ਟਰ ਪੁਲਿਸ ਨੇ ਕਿਸ ਤਰੀਕੇ ਨਾਲ ਫੜਿਆ। ਇੱਥੋਂ ਤੱਕ ਵੀ ਸਾਡੇ ਸੋਰਸਸ ਦੁਆਰਾ ਜਾਣਕਾਰੀ ਦਿੱਤੀ ਜਾ ਰਹੀ ਹੈ ਕਿ ਉਹਨਾਂ ਮੁਲਾਜ਼ਮਾਂ ਨੂੰ, ਉਹਨਾਂ ਅਫਸਰਾਂ ਨੂੰ ਜਿਨ੍ਹਾਂ ਨੇ ਆਪਣੀ ਜਾਨ ਤੇ ਖੇਡ ਕੇ ਇਹਨਾਂ ਨੂੰ ਜਿੰਦਾ ਫੜ, ਉਹਨਾਂ ਪੁਲਿਸ ਮੁਲਾਜ਼ਮਾਂ ਨੂੰ ਐਪਰੀਸ਼ੀਏਸ਼ਨ ਰਾਸ਼ੀ ਵੀ ਦਿੱਤੀ ਜਾਏਗੀ, ਲੱਖਾਂ ਰੁਪਏ ਦੀ ਰਾਸ਼ੀ ਉਹਨਾਂ ਨੂੰ ਦਿੱਤੀ ਜਾਏਗੀ, ਕਿਉਂਕਿ ਇੱਥੋਂ ਤੱਕ ਵੀ ਸਾਡੇ ਸੋਰਸਸ ਦੱਸਦੇ ਨੇ ਕਿ ਸ਼ੂਟ ਦਾ ਆਰਡਰ ਕਰ ਦਿੱਤਾ ਗਿਆ ਸੀ, ਉੱਥੋਂ ਦੀ ਪੁਲਿਸ ਦੇ ਵੱਲੋਂ ਸ਼ੂਟ ਕਰਨ ਦਾ ਆਰਡਰ ਕਰ ਦਿੱਤਾ ਗਿਆ ਸੀ ਇਹਨਾਂ ਸ਼ੂਟਰਾਂ ਨੂੰ ਕਿ ਜਿੱਥੇ ਮਿਲਦੇ ਨੇ ਇਹਨਾਂ ਨੂੰ ਸ਼ੂਟ ਕਰ ਦਿੱਤਾ ਜਾਵੇ। ਲੇਕਿਨ ਮਹਾਰਾਸ਼ਟਰ ਔਰੰਗਾਬਾਦ ਦੀ ਪੁਲਿਸ ਨੇ ਬੜੀ ਹੁਸ਼ਿਆਰੀ ਦੇ ਨਾਲ ਇਹ ਪਲਾਨ ਰਚਿਆ ਔਰ ਟਨਲ ਦੇ ਬਿਲਕੁਲ ਅੰਦਰ ਇੱਕ ਐਕਸੀਡੈਂਟ ਦਿਖਾ ਕੇ ਉੱਥੇ ਇਸ ਗੱਡੀ ਨੂੰ, ਇਨੋਵਾ ਨੂੰ ਰੋਕਿਆ। ਉਸ ਤੋਂ ਬਾਅਦ ਇਹਨਾਂ ਨੂੰ ਪੁਲਿਸ ਦੇ ਵੱਲੋਂ ਫੜਿਆ ਗਿਆ। ਹਾਲਾਂਕਿ ਇਸ ਦੌਰਾਨ ਪੁਲਿਸ ਦੇ ਜਿਹੜੀਆਂ ਬੁਲਟ ਪ੍ਰੂਫ ਜੈਕਟਾਂ ਪਾ ਕੇ ਪੁਲਿਸ ਪੂਰੀ ਮੁਸਤੈਦੀ ਦੇ ਨਾਲ ਇਹ ਕੰਮ ਕਰਦੀ ਨਜ਼ਰ ਆ ਰਹੀ ਸੀ। ਹੋਰ ਵੀ ਤਸਵੀਰਾਂ ਉੱਥੋਂ ਦੀਆਂ ਸਾਹਮਣੇ ਆਈਆਂ ਨੇ ਜੋ ਅਸੀਂ ਤੁਹਾਡੇ ਨਾਲ ਲਗਾਤਾਰ ਟੀਵੀ ਸਕਰੀਨ ਤੇ ਸਾਂਝੀਆਂ ਕਰ ਰਹੇ ਹਾਂ। ਹੋਰ ਕੀ ਕੁਝ ਇਸ ਬਾਬਤ ਪੁਲਿਸ ਕਮਿਸ਼ਨਰ ਨੇ ਜਾਣਕਾਰੀ ਦਿੱਤੀ ਆ, ਉਹ ਤੁਹਾਨੂੰ ਸੁਣਾਉਣੇ ਆ।
तीन सितंबर को अ, पंजाब स्टेट में फिरोजपुर शहर में एक गुरुद्वारा के बाहर एक फैमिली के तीन लोगों का फायर आर्म्स के साथ फायरिंग करके मर्डर हुआ था, जिसमें एक अ, युवती का भी।